ਦੋਸਤੋ, ਇੱਕ ਸ਼ਾਰਟ ਵੀਡੀਓ ਬਣਾ ਰਹੇ ਆ, ਤਿੰਨ ਵੈੜਾਂ ਦਿਖਾਵਾਂਗੇ ਇਸ ਸ਼ਾਰਟ ਵੀਡੀਓ ਦੇ ਵਿੱਚ। ਪਿੰਡ ਸ਼ਕਰੀ ਖੜੇ ਆ, ਜ਼ਿਲ੍ਹਾ ਤਹਿਸੀਲ ਤਰਨਤਾਰਨ, ਸਰਹਾਲੀ ਤੋਂ ਦੋ ਤਿੰਨ ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਹੈ। ਸਰਮੁਖ, ਕੀ ਹਾਲ ਨੇ ਵੀਰ?
ਵਧੀਆ ਵਧੀਆ ਸੰਧੂ ਸਾਹਿਬ, ਠੀਕ ਠਾਕ ਜੀ।
ਬਹੁਤ ਵਧੀਆ ਵੀਰੇ। ਸਰਮੁਖ, ਤਿੰਨ ਵੈੜਾਂ, ਤਿੰਨੇ ਗੱਬਣ?
ਤਿੰਨੇ ਗੱਬਣ ਸੰਧੂ ਸਾਹਿਬ।
ਠੀਕ ਹੈ ਭਰਾ, ਮੁੱਲ ਚਲੋ ਹਰ ਵਾਰ ਆਪਣੇ ਜਾਇਜ਼ ਹੀ ਹੁੰਦੇ ਆ।
ਹਾਂਜੀ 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 ਸੰਧੂ ਸਾਹਿਬ, ਮੁੱਲ ਆਪਣੇ ਜਾਇਜ਼ ਹੁੰਦੇ ਬਿਲਕੁਲ।
ਠੀਕ ਹੈ, ਇਹ ਵੱਡੀ ਵੈੜ ਆਪਣੇ ਕੋਲ ਕਿੰਨਵਾਂ ਸੂਆ ਵੀਰ?
ਸੰਧੂ ਸਾਹਿਬ ਦੂਸਰਾ ਸੂਆ ਹੀ ਆ, ਪਰ ਭੈਣ ਭਰਾ ਤੀਸਰਾ ਮੰਨ, ਬਾਕੀ ਸਮਝ ਲਾਉਣਾ ਆਪਣੀ।
ਥੱਲਿਓ ਬੜੀ ਸਾਫ ਹਨਾ।
ਮੈਂ ਨਾ ਸੰਧੂ ਸਾਹਿਬ ਕਮਾਲੇ ਕਰੀ ਆਉਂਦੀ ਹੈ ਜੀ ਅਜੇ। ਇੱਕ ਹਫਤਾ ਲੈ ਜਾਣਾ ਸੰਧੂ ਸਾਹਿਬ ਨੇ।
ਹਾਂ, ਲੈ ਜੀ, ਲਓ ਜੀ, ਇੱਕ ਹਫਤਾ ਹਜੇ, ਠੀਕ ਹੈ ਜੀ।
ਆਹ ਆਈਆਂ ਇਹਨੇ ਇੱਥੇ ਲਿਆਉਣਾ ਜੀ।
ਆ ਬਣੂਗੀ ਪੂਰਾ, ਲੜਾਂ ਬੜੀਆਂ ਨੇ ਜੀ।
ਹਾਂਜੀ, ਮੈਂ ਨਾ ਬੜੀਆਂ ਗੁਰੂ ਰਾਮਦਾਸ ਦੀ ਕਿਰਪਾ ਨਾਲ ਨਾ।
ਲਓ ਵੀ, ਠੀਕ ਆ ਜੀ। ਸੋ ਪਿਛਲੇ ਸੂਬੇ ਦਾ ਕੋਈ ਦੁੱਧ ਪੁੱਛਿਆ ਵੀਰਾਂ ਨੂੰ?
ਚਲੋ ਸੰਧੂ ਸਾਹਿਬ ਸੋਲਾਂ ਸਤਾਰਾਂ ਲੀਟਰ ਦੱਸਿਆ ਜੀ ਉਹਨਾਂ ਨੇ।
ਠੀਕ ਆ,
ਚਲੋ ਬਾਕੀ ਯਾਰ ਕੀ ਸੋਲਾਂ ਸਤਾਰਾਂ ਲੀਟਰ ਦੀ ਬੜਾ ਦੁੱਧ ਹੁੰਦਾ ਜੋ ਲੀਟਰ ਮਾਰੀਏ।
ਮੁੱਲ ਕੀ ਕਰਤਾ ਇਹਦਾ ਸਰਮੁਖ?
ਮੁੱਲ ਸੰਧੂ ਸਾਹਿਬ ਪੰਜਾਹ ਪਚਵੰਜਾ ਮਰਜ਼ੀ ਗੱਲ, ਜੈਸੋ ਪੰਤਾਲੀ ਹਜ਼ਾਰ ਦੇ ਦੇਣਗੇ ਜੀ।
ਲਓ ਜੀ, ਹਾਂ ਨਾ ਜਿਹੜੀ ਦੋਸਤੋ ਪੰਤਾਲੀ ਹਜ਼ਾਰ ਦੀ ਮਿਲ ਜੂਗੀ।
ਹਾਂਜੀ,
ਤੀਜਾ ਸੂਬਾ ਮੰਨ ਕੇ ਤੁਸੀਂ ਸੌਦਾ ਕਰ ਲਿਆ ਜੇ। ਤਿੱਪਣ ਇੱਕ ਨੰਬਰ ਆ, ਬਾਕੀ ਜਿੱਦਾਂ ਮਰਜ਼ੀ ਤਸੱਲੀ ਕਰੋ, ਆਂਦੀ ਕੁਛ ਨਹੀਂ ਕਰਮ ਵਾਲੀ, ਠੀਕ ਆ।
ਬਾਕੀ ਹੁਣ ਇਹਦੇ ਬਾਅਦ ਵੇਖੋ ਹੁਣ ਹੁਣ ਤਸੱਲੀ ਕਰਾਤੇ। ਬਾਕੀ ਆ ਵੇਖੋ ਨਾਲ ਨੂੰ ਨਾ ਕੱਡੀਆਂ ਮੋਟੀਆਂ ਪੂਰੀਆਂ ਜ਼ਬਰਨ।
ਹਾਂ, ਮੋਟੀ ਵੇਣ ਆ, ਠੀਕ ਆ।
ਹਾਂਜੀ
ਇੱਧਰ ਸਰਮੁਖ ਸੈਕਿੰਡ ਨੰਬਰ ਤੇ ਆਹ ਬੈਠ ਕਿੰਨਵਾਂ ਸੂਆ?
ਸੰਧੂ ਸਾਹਿਬ ਦੂਸਰਾ ਸੂਆ ਹੀ ਇਹ ਵੀ, ਇਹ ਵੀ ਇੱਕ ਹਫਤਾ ਦੀ ਨਰਮੇ ਜੀ।
ਠੀਕ ਆ ਜੀ।
ਹਾਂਜੀ,
ਲਓ ਜੀ, ਇਹ ਦੂਜਾ ਸੂਆ, ਇਹ ਵੀ ਇੱਕ ਹਫਤਾ ਹਜੇ ਸਮਾਂ ਲੈਂਦੀ ਆ, ਬਾਕੀ ਥੱਲਿਓਂ ਇਹ ਵੀ ਭਰੂਗੀ, ਹਜੇ ਲਾਹੇ ਲੂਹੇ ਪਈ ਆ, ਠੀਕ ਆ। ਸੋ ਦੂਜਾ ਸੂਆ, ਬਾਕੀ ਆਹ ਥਣ ਦੀ ਸਾਈਜ਼ ਹੈਗਾ, ਠੀਕ ਆ ਜੀ।
ਬਾਕੀ ਇਹ ਵੀ ਐ ਸਾਫ ਸੁਥਰੀ ਹੈ।
ਇਹ ਥਣ ਦੀ ਸ਼ੇਪ ਆ, ਬਾਕੀ ਲੇਵੇ ਦੀ ਸ਼ੇਪ ਆ, ਆਹ ਕਰੋ ਚੈੱਕ ਵੀ ਐ ਕਰਮ ਵਾਲੀਆਂ ਪੂਰੀਆਂ ਜਿਹੜੀਆਂ ਠੰਡੀਆਂ ਬਰਫ਼ ਬਰਫ਼ ਦੇ ਗੋਲੇ ਆ, ਠੀਕ ਆ।
ਬਾਕੀ ਐ ਠੰਡੀਆਂ ਸੀ ਵੀ ਸੰਧੂ ਸਾਹਿਬ ਬਰਫ਼ ਦੇ ਗੋਲੇ ਹੀ ਹੈਗੇ।
ਸੋ ਦੂਜਾ ਸੂਆ ਕੀ ਮੁੱਲ ਇਹਦਾ ਰਹੂਗਾ?
ਸੰਧੂ ਸਾਹਿਬ ਮੁੱਲ ਪੈਂਤੀ ਜਿੰਨਾ ਮਰਜ਼ੀ ਜੈਸੋ ਬੱਤੀ ਹਜ਼ਾਰ ਦੇ ਦਿਆਂਗੇ।
ਵੀ ਹਾਂ ਨਾ ਬੱਤੀ ਹਜ਼ਾਰ ਦੀ ਆ।
ਬਾਕੀ ਕਰਦੇ ਆ ਮਾਨਤਾਨ ਮੌਕੇ ਤੇ।
ਲਓ ਜੀ, ਪੈਂਤੀ ਚਾਲੀ ਕੁਛ ਵੀ ਕਰਾ ਲਓ, ਲੈਣ ਦੇਣ ਜਿਹੜਾ ਦੋਸਤੋ ਬੱਤੀ ਹਜ਼ਾਰ ਦੀ ਹੈ, ਗੱਬਣ ਵੈੜ ਮਿਲ ਜੂਗੀ ਤੁਹਾਨੂੰ, ਦੂਜਾ ਸੂਆ। ਇੱਕ ਇੱਧਰ ਇੱਕ ਵੈੜ ਚੈੱਕ ਕਰਾਉਣੇ ਆ, ਬਹੁਤ ਖੂਬਸੂਰਤ ਚੰਗੀ ਪਲੀ ਪਲੀਤੀ ਆ ਰੈੱਡ ਕਲਰ ਦੇ ਵਿੱਚ।
ਇਹ ਤੇ ਸੰਧੂ ਸਾਹਿਬ ਭਾਵੇਂ ਮੰਜਾ ਡਾਲ ਕੇ ਉੱਤੇ ਤੇ
ਆ ਆ ਦੇਖੋ ਜੀ,
ਇਹ ਵੀ ਖੜਦੀ ਅੱਠ ਤੋਂ ਦਸ ਦਿਨ। ਬਾਕੀ ਇਹ ਵੀ ਠੰਡੀ ਸੀਲ ਕਰਮ ਵਾਲੀ।
ਕਰੋ ਚੈੱਕ। ਹੂੰ, ਵੇਖੋ ਸਫਾਈਆਂ, ਠੀਕ ਆ ਜੀ। ਸੋ ਚਾਰੇ ਥਣ ਆ, ਬਾਕੀ ਝੋਲੀ ਝਾਲੀ ਚੰਗੀ ਸੋਹਣੀ ਬਣਾਈ ਆਉਂਦੀ ਆ। ਸੋ ਬਹਿਣੀ ਇੱਕ ਬਹਿਣੀ ਵਾਲੇ ਪਾਸੇ ਤੁਸੀਂ ਪ੍ਰੋਪਰ ਤਸੱਲੀ ਨਾਲ ਦੇਖ ਲਓ, ਇਹ ਨਹੀਂ ਵੀ ਮਜਾਲ ਆ ਵੀ ਕੋਈ ਕਰਮ ਵਾਲੀ ਲੱਤ ਵੀ ਚੱਕ ਜੂਗੀ, ਠੀਕ ਆ। ਸੋ ਬਿਲਕੁਲ ਢੋਲ ਵਰਗੀ ਆ ਕਰਮ ਵਾਲੀ, ਗੋਲ।
ਸਿਰਫ ਸੰਧੂ ਸਾਹਿਬ ਇਹਨੂੰ ਸਿਰਫ ਇੱਕ ਸਿੰਗ ਦਾ ਬਾਝਾ, ਜੇ ਕਿਤੇ ਵੀ ਭੋਡੀ ਹੁੰਦੀ ਤੇ ਇਹਦਾ ਮੁੱਲ ਭਾਵੇਂ ਚਾਲੀ ਪੰਤਾਲੀ ਜਿੰਨਾ ਮਰਜ਼ੀ ਕਰੀ ਜਾਂਦੇ।
ਚਲੋ ਜਿੰਨੇ ਵੀਰ ਸਰਮੁਖ ਇੰਨੇ ਕੁ ਕੀਮਤ ਵਿੱਚ ਦੁੱਧ ਲਈ ਜਾਣਾ ਚੰਗਾ, ਠੀਕ ਆ, ਉਹਨੂੰ ਸਿੰਗ ਨਾਲ ਮਤਲਬ ਵੀ ਕੋਈ ਨਹੀਂਗਾ, ਬਾਕੀ ਚਲੋ ਫਿਰ ਵੀ ਹੁੰਦਾ ਹੀ ਆ ਸ਼ੋਸ਼ ਆਪਾਂ
ਹਾਂਜੀ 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 ਸੰਧੂ ਸਾਹਿਬ ਜੇ ਮੱਝ ਲਈਏ, ਮੱਝ ਨੂੰ ਲੱਖ ਰੁਪਏ ਤੋਂ ਘੱਟ ਆਉਂਦੀ ਨਹੀਂ ਆ।
ਨਹੀਂ ਆਉਂਦੀਗੀ।
ਇਹ ਨਹੀਂ ਆਪਾਂ ਤਿੰਨ ਗਾਵਾਂ ਦੇ ਦਿੰਦੇ ਆ ਸਾਹਿਬ ਅੱਜ।
ਤੇ ਇਹ ਕਿੰਨੇ ਦੀ ਦਿੱਤੀ ਜਾਊਗੀ?
ਸੰਧੂ ਸਾਹਿਬ ਮੁੱਲ ਇਹਦਾ ਕ- ਕਰਨੋਂ ਪੰਚਾਇਤ ਜਿੰਨਾ ਮਰਜ਼ੀ, ਜੈਸੋ ਤੀਹ ਹਜ਼ਾਰ ਦੇ ਦਾਂਗੇ ਵੀ।
ਇਹ ਤੀਹ ਹਜ਼ਾਰ ਦੀ ਆ।
ਹਾਂਜੀ ਹਾਂਜੀ
ਲਓ ਜੀ, ਗੱਬਣ ਵੈੜ ਆ, ਬਾਕੀ ਸੋਹਣੀ ਕਾਫੀ ਆ, ਪਲੀ ਪਲੀਤੀ ਪੂਰੀ ਆ, ਕੋਈ ਲਿੱਸੀ ਫਿੱਕੀ ਨਹੀਂ, ਸਿਰਫ ਤੀਹ ਹਜ਼ਾਰ ਦੀ।
ਹਾਂਜੀ ਤੀਹ ਹਜ਼ਾਰ ਜੀ।
ਤੇ ਤਿੰਨਾਂ ਦਾ ਵੈਸੇ ਕਿੰਨਾ ਰੇਟ ਬਣ ਗਿਆ ਫਿਰ?
ਸੰਧੂ ਸਾਹਿਬ ਇੱਕ ਲੱਖ ਅੱਠ ਹਜ਼ਾਰ ਆ।
ਤੇ ਜੇਕਰ ਕੋਈ ਭਰਾ ਆਪਣਾ ਸੌਦਾ ਮਾਰ ਲੇ ਤਿੰਨਾਂ ਦਾ ਹੀ, ਲਓ ਜੀ, ਇੱਕ ਲੱਖ ਪੰਜ ਦੀਆਂ ਤਿੰਨੇ ਮਿਲ ਜਾਣਗੀਆਂ, ਇੱਕ ਲੱਖ ਅੱਠ ਹਜ਼ਾਰ ਬਣਦਾ ਵੈਸੇ ਰੇਟ, ਜਿੰਨਾ ਜਿੰਨਾ ਬਿਲਕੁਲ ਆਪਾਂ ਛੋਟ ਛੱਪੇ ਕਰਕੇ ਪਾਇਆ।
ਇੱਕ ਪੰਜ ਦੀਆਂ ਦੇ ਦਾਂਗੇ ਜੀ। ਹਾਂਜੀ
ਬਾਕੀ ਨੰਬਰ ਸਕਰੀਨ ਦੇ ਉੱਪਰ ਚੱਲਣ ਡਿਆ, ਠੀਕ ਆ ਜੀ, ਸਤਾਨਵੇਂ ਸੱਤ ਬਾਨਵੇਂ ਤੇ ਚੌਵੀ ਚਾਰ ਅਠਾਹਠ ਅਠਾਹਠ ਦੇ ਨੰਬਰ ਕਰਕੇ ਕਾਲ ਤੁਸੀਂ ਕਰੋ ਗੱਲਬਾਤ।
ਹਾਂਜੀ।
ਧੰਨਵਾਦ ਜੀ।